ਭਗਵੰਤ ਮਾਨ ਸਰਕਾਰ ਨੇ ਜਿੱਥੇ ਕਿਸਾਨਾਂ ਦਾ ਨਾਸ ਮਾਰਿਆ, ਉਹਨਾਂ ਦਾ ਅੰਦੋਲਨ ਖੇਰੂ ਖੇਰੂ ਕਰਿਆ, ਉੱਥੇ ਹੀ ਨਸ਼ੇ ਦੇ ਵਿਰੁੱਧ ਸਾਡਾ ਯੁੱਧ ਜਿਹੜਾ ਇਹਨਾਂ ਨੇ ਅਖਾਣ ਬਣਾਇਆ ਹੋਇਆ, ਸਭ ਡਰਾਮਾ। ਇਹਨਾਂ ਦੇ ਜਿਹੜੇ ਪੁਲਿਸ ਅਧਿਕਾਰੀ ਨੇ, ਇੱਕ ਮਹਿਲਾ ਕਾਂਸਟੇਬਲ ਹੈ, ਉਹ ਨਸ਼ੇ ਨਾਲ ਫੜੀ ਜਾਂਦੀ ਆ ਤੇ ਉਸ ਦੇ ਉੱਤੇ ਕਾਰਵਾਈ ਕਰਦੇ ਨੇ ਅਤੇ ਉਹ ਇੱਕ ਦਾਅਵਾ ਕਰਦੀ ਹੈ ਕਿ ਮੇਰੇ ਵੱਡੇ ਵੱਡੇ ਪੁਲਿਸ ਅਧਿਕਾਰੀਆਂ ਨਾਲ ਤਾਲੁਕਾਤ ਨੇ ਅਤੇ ਮੇਰਾ ਆਈ ਪੀ ਐਸ ਅਧਿਕਾਰੀਆਂ ਨਾਲ ਤਾਲੁਕਾਤ ਨੇ। ਜੇ ਪੁਲਿਸ ਦੇ ਨਾਲ ਨਸ਼ਾ ਵੇਚਣ ਵਾਲਿਆਂ ਦੇ ਤਾਲੁਕਾਤ ਹੋਣ ਲੱਗੇ ਤਾਂ ਪੰਜਾਬ ਦਾ ਰੱਬ ਹੀ ਰਾਖਾ। ਪਹਿਲਾਂ ਕਿਸਾਨੀ ਨੂੰ ਬਰਬਾਦ ਕਰ ਚੁੱਕੇ ਨੇ, ਹੁਣ ਪੰਜਾਬ ਦੀ ਜਵਾਨੀ ਦਾ ਘਾਣ ਕਰਨ ਲੱਗੇ ਪਏ ਨੇ ਅਤੇ ਹੁਣ ਜਿਹੜਾ ਆਉਣ ਵਾਲਾ ਸਮਾਂ ਬੜਾ ਭਿਆਨਕ ਹੋਣ ਜਾ ਰਿਹਾ ਕਿਸਾਨੀ ਲਈ ਵੀ, ਜਵਾਨੀ ਲਈ ਵੀ। ਅਤੇ ਜਿਹੜੇ ਕਿਤੇ ਕਿਤੇ ਜਿਹੜੇ ਕਹਿ ਰਹੇ ਨੇ ਕਿ ਅਸੀਂ ਘਰ ਢਾਉਂਦੇ ਹਾਂ, ਉਹ ਘਰ ਵੱਡੇ ਵੱਡੇ ਜਿਹੜੇ ਨਸ਼ਾ ਵੇਚਣ ਵਾਲੇ ਤਸਕਰ ਨੇ ਉਹਨਾਂ ਦੇ ਨਹੀਂ ਢਹਿ ਰਹੇ। ਇਹ ਸਿਰਫ ਬਿਲਕੁਲ ਛੋਟੇ ਜਿਹੜੇ ਨਾ ਪੱਧਰ, ਬਿਲਕੁਲ ਜਿਹੜੇ ਨੀਵੇਂ ਪੱਧਰ ਦੇ ਜਿਹੜੇ ਮਾੜੇ ਮੋਟੇ ਆਪਣਾ ਨਸ਼ਾ ਵਗੈਰਾ ਵੇਚ ਕੇ ਘਰ ਚਲਾਉਂਦੇ ਨੇ, ਉਹਨਾਂ ਦੇ ਘਰਾਂ ਨੂੰ ਹੀ ਜਿਹੜੇ ਨੇ ਟਾਰਗੇਟ ਕਰਦੇ ਨੇ। ਜਿਹੜੇ ਵੱਡੀਆਂ ਮੱਛੀਆਂ ਨੇ ਉਹਨਾਂ ਵੱਲ ਤਾਂ ਇਹ ਮੂੰਹ ਵੀ ਨਹੀਂ ਕਰਦੇ। ਕੀ ਕਹਿਣਾ ਸਰਵਣ ਪੰਧੇਰ ਦਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਭਗਵੰਤ ਮਾਨ ਸਰਕਾਰ ਨੇ ਪੰਜਾਬ ਪੁਲਿਸ ਦੇ ਰਾਹੀਂ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਨੂੰ ਪੁਲਿਸ ਨੇ ਜਿਵੇਂ ਆਪਣੇ ਪੈਰਾਂ ਥੱਲੇ ਕੁਚਲ ਕੇ ਮੋਦੀ ਤੇ ਅਮਿਤ ਸ਼ਾਹ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਵਾ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਔਰ ਉਹ ਨੀਤੀ ਤਹਿਤ ਹੀ ਅੱਗੇ ਵਧੇ ਹੈਗੇ ਨੇ। ਔਰ ਤੁਹਾਨੂੰ ਪਤਾ ਵਾ ਜਿਵੇਂ ਇਸ ਤੋਂ ਪਹਿਲੋਂ ਹੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨੂੰ ਭਾਜਪਾ ਦਾ I T cell, Aam Aadmi party the I T cell, ਇਹ ਇਹਨਾਂ ਦੇ ਖਿਲਾਫ, ਸਾਡੇ ਖਿਲਾਫ ਪਰਸੈਪਸ਼ਨ ਬਣਾਉਣ ਡੈ ਪਿਆ ਸੀਗਾ ਔਰ ਤਿਆਰੀ ਕੀਤੀ ਸੀ ਅੰਦਰ ਖਾਤੇ। ਔਰ ਹੁਣ ਵੀ ਤੁਹਾਨੂੰ ਪਤਾ ਲਗਾਤਾਰ ਕਿਸਾਨ ਲੀਡਰ ਸਾਹਿਬਾਨ ਦਾ ਜਿਹੜਾ ਕਰੈਕਟਰ ਆ ਉਹਨੂੰ ਉਹਨੂੰ ਜਿਹੜਾ ਡੈਮੇਜ ਕਰਨ ਲਈ ਜਾਂ ਕਹਿ ਲਓ ਵੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਕੋਈ ਖਤਰਾ ਵਾ ਤੇ ਆਗੂ ਜਿਹੜੇ ਨੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਵਾ ਕਰੈਕਟਰ ਲੀਰੋ ਲੀਰ ਕਰ ਲਈ ਇਹ I T cell ਇਹਨਾਂ ਦੇ ਪੂਰਾ ਜ਼ੋਰ ਲਾ ਰਹੇ ਨੇ। ਔਰ ਜਿਵੇਂ ਤੁਹਾਨੂੰ ਪਤਾ ਵਾ ਇਹ ਭੂਤਰਿਆ ਸਾਹਣ ਜਿਹੜਾ ਜਿਹਨੂੰ ਅਸੀਂ ਪੁਲਿਸ ਪ੍ਰਸ਼ਾਸਨ ਕਹਿੰਦੇ ਪੰਜਾਬ ਦਾ, ਇਹਦਾ ਤਜਰਬਾ ਵਾ ਪਿਛਲੇ ਲੰਮੇ ਸਮੇਂ ਤੋਂ। ਇਹ ਦਿੱਲੀ ਦੇ ਆਖੇ ਲੱਗ ਕੇ ਜਿਵੇਂ ਪੰਜਾਬ ਦੀ ਜਵਾਨੀ ਨੂੰ ਇਹਨੇ ਆਪਦੇ ਪੈਰਾਂ ਥੱਲੇ ਕੁਚਲਿਆ ਵਾ, ਕਿਉਂਕਿ ਕਨੈਕਸ਼ਨ ਵੀ ਸਲੋ ਹੋ ਜਾਂਦਾ ਕਿਤੇ ਕਿਤੇ, ਇਹ ਥੋੜਾ ਖਿਆਲ ਰੱਖਿਓ।
ਔਰ ਇਹ ਸਾਰੀ ਦੁਨੀਆ ਜਾਣਦੀ ਹੈਗੀ ਯਾਰ। ਇਹ ਭੂਤਰੇ ਸਾਨ੍ਹ ਨੂੰ ਜਦੋਂ ਪਿੰਡਾਂ ਵਿੱਚ ਵੇਖੀਦਾ, ਕੋਈ ਝੋਟਾ ਭੂਤਰ ਜਾਂਦਾ ਹੁੰਦਾ ਸੀ, ਕੋ ਸਾਨ੍ਹ ਭੂਤਰ ਜਾਣਾ, ਸਾਰਾ ਪਿੰਡ ਇਕੱਠਾ ਹੋ ਕੇ ਉਹਨੂੰ ਰੱਸਾ ਪਾਉਂਦਾ ਹੁੰਦਾ ਸੀਗਾ, ਉਹਨੂੰ ਪਤਾ ਸੀ ਨੁਕਸਾਨ ਕਰ ਦੇਣਾ। ਇਹ ਜਿਹੜੀ ਆਮ ਆਦਮੀ ਪਾਰਟੀ ਨੇ ਇਹ ਸਾਨ੍ਹ ਹੁਣ ਪਾਲਿਆ ਤੇ ਭੂਤਰਿਆ ਫਿਰਨ ਡਿਆ ਪੂਰੇ ਜ਼ੋਰ ਨਾਲ। ਇਹ ਭਾਈ ਇਹਨਾਂ ਨੂੰ ਵੀ ਸਿੰਗਾਂ ਤੋਂ ਚੁੱਕੂਗਾ। ਔਰ ਜਿਵੇਂ ਤੁਸੀਂ ਭਾਈ ਜਸਵੰਤ ਸਿੰਘ ਖਾਲੜਾ ਦੇਖਿਆ ਵਾ ਕਿ ਉਹਨਾਂ ਦੀ ਲਾਸ਼ ਵੀ ਨਹੀਂ ਲੱਭਣ ਦਿੱਤੀ ਤੇ ਅਜੇ ਤੱਕ ਵੀ ਕੋਈ ਸਿਰ ਮੂੰਹ ਨਹੀਂ ਲੱਭਣ ਦਿੱਤਾ। ਇਹ ਜਦੋਂ ਭੂਤਰੇ ਸਾਨ੍ਹ ਨੇ ਆਮ ਆਦਮੀ ਨੂੰ ਚੱਕਿਆ, ਇਹਨਾਂ ਨੂੰ ਫਿਰ ਪਤਾ ਲੱਗਣਾ ਵਾ ਵੀ ਇਹ ਇਹ ਭੂਤਰਾ ਸਾਨ੍ਹ ਨੂੰ ਨੱਥ ਪਾਉਣੀ ਚਾਹੀਦੀ ਆ। ਔਰ ਜਿਵੇਂ ਉਹਨਾਂ ਨੇ ਜਨਵਰੀ ਤੋਂ ਸ਼ੁਰੂ ਕਰ ਦਿੱਤਾ, ਤੁਸੀਂ ਦੇਖੋ ਵੀ ਕਿਵੇਂ ਕਹਿੰਦੇ ਜਨਵਰੀ ਤੋਂ ਲੈ ਕੇ ਮਾਰਚ ਤੱਕ ਬਤਾਲੀ ਮੁਕਾਬਲੇ ਹੋ ਗਏ ਨੇ। ਔਰ ਬਤਾਲੀ ਮੁਕਾਬਲਿਆਂ ਦੇ ਵਿੱਚ ਕਹਾਣੀ ਇੱਕੋ ਜਿਹੀ ਹੁੰਦੀ ਆ, ਉਹਦੇ 'ਚ ਕੋਈ ਫਰਕ ਨਹੀਂ ਹੁੰਦਾ, ਕਹਾਣੀ ਦਾ ਨਹੀਂ ਕੋਈ ਫਰਕ ਹੁੰਦਾ। ਕਹਾਣੀ ਇਹੋ ਹੁੰਦੀ ਆ, ਸਲੋ ਕਈ ਵਾਰੀ ਹੋ ਜਾਂਦਾ ਮੇਰਾ ਨੈਟ, ਵੀ ਆ ਬੰਦਾ ਬਾਹਰ ਕੱਢਿਆ ਜੀ, ਉਹ ਪਤਾ ਕਰਨਗੇ ਤੇ ਲੱਤਾਂ 'ਚ ਹੀ ਗੋਲੀਆਂ ਵੱਜਦੀਆਂ ਨੇ। ਹਰ ਦੂਜੇ ਦਿਨ ਮੁਕਾਬਲਾ ਹੁੰਦਾ ਵਾ ਇੱਥੇ। ਔਰ ਜਿਵੇਂ ਬੁਲਡੋਜ਼ਰ ਨੀਤੀ ਲੈ ਕੇ ਆਏ, ਜੋਗੀ ਉਹਨਾਂ ਦੀ ਨੀਤੀ ਲੈ ਕੇ ਆਏ ਆ। ਅਰੇ ਕੋਈ ਲਾ ਕਾਨੂੰਨ ਨਹੀਂ ਕਹਿੰਦਾ ਹੈਗਾ ਕਿਸੇ ਦੇ ਘਰ ਢਾਉਣ ਵਾਸਤੇ, ਅਦਾਲਤ ਦਾ ਮਸਲਾ ਵਾ, ਕਿਸੇ ਦਾ ਘਰ ਢਾਉਣਾ ਨਹੀਂ ਢਾਉਣਾ। ਔਰ ਜਿਵੇਂ ਅਸੀਂ ਨਹੀਂ ਕਹਿੰਦੇ ਨਸ਼ਿਆਂ ਖਿਲਾਫ ਲੜਾਈ ਨਾ ਲੜੀ ਜਾਵੇ, ਪਰ ਇਹ ਨਸ਼ਿਆਂ ਖਿਲਾਫ ਲੜਾਈ ਹੈ ਨਹੀਂ ਸੀ, ਇਹ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਦੇ ਖਿਲਾਫ ਲੜਾਈ ਸੀਗੀ। ਸਮਝਣ ਵਾਲੀ ਗੱਲ ਆ ਵੀ ਹੁਣ ਜਿਵੇਂ ਇਹ ਮੀਡੀਆ ਮੈਨੇਜ ਕਰਦੇ ਨੇ, ਹੁਣ ਇਹਨਾਂ ਨੂੰ ਲੱਗਦਾ ਵੀ ਨਸ਼ੇ ਵਾਲਾ ਮੁੱਦਾ ਇਹਨਾਂ ਦੀ ਜਾਨ ਬਚਾ ਦੂਗਾ। ਜਿਵੇਂ ਇਹਨਾਂ ਨੇ ਜੋ ਕੁਝ ਵੀ ਸ਼ੰਭੂ ਤੇ ਖਨੌਰੀ ਕੀਤਾ, ਜਿਵੇਂ ਪ੍ਰਸ਼ਾਸਨ ਤੇ ਆਮ ਆਦਮੀ ਦੇ ਐਮਐਲਏਆਂ ਨੇ ਰਲ ਕੇ ਕਿਸਾਨਾਂ ਦੀਆਂ ਟਰਾਲੀਆਂ, ਕਿਸਾਨਾਂ ਦੇ ਏਸੀ, ਫਰਿੱਜਾਂ, ਲੰਗਰ ਦਾ ਸਮਾਨ, ਟੈਂਟ, ਸਟੇਜਾਂ, ਸਪੀਕਰ, ਗੱਦੇ, ਕੁਰਸੀਆਂ, ਪਤਾ ਨਹੀਂ ਕੀ ਕੁਛ, ਨਾਂ ਨਹੀਂ ਲਏ ਜਾਂਦੇ, ਇਹ ਸਾਰੇ ਚੋਰੀ ਕਰਾਉਣ ਵਾਲੇ। ਔਰ ਜਿਵੇਂ ਅਸੀਂ ਵੇਖਿਆ ਹਾਕਮਾਂ ਤੇ ਬਹੁਤ ਸਾਰੇ ਇਲਜ਼ਾਮ ਲੱਗਦੇ ਹੁੰਦੇ ਸੀ, ਪਰ ਇਹ ਨਵਾਂ ਟਰਾਲੀ ਚੋਰ ਦਾ ਇਲਜ਼ਾਮ ਨਵਾਂ ਲੱਗ ਗਿਆ ਇਹਨਾਂ ਦੇ ਉੱਤੇ। ਉਹ ਕਹਿੰਦੇ ਆ ਵੀ ਉਹ ਸਾਰਾ ਜਿਹੜਾ ਲੋਕਾਂ ਦੇ ਵਿੱਚ ਗੁੱਸਾ ਵਾ, ਉਹ ਭਰੇ ਪੀਤੇ ਆ, ਉਹ ਠੰਡਾ ਕਿੱਦਾਂ? ਉਹਨਾਂ ਨੂੰ ਲੱਗਦਾ ਵੀ ਨਸ਼ਿਆਂ ਵਾਲਾ ਮੁੱਦਾ ਸ਼ਾਇਦ ਉਹਨਾਂ ਨੂੰ ਬਚਾ ਦੂਗਾ। ਦੇਖੋ ਪਹਿਲੇ ਜਿਹੜੇ ਗਵਰਨਰ ਸੀਗੇ ਬਾਰਡਰ ਤੇ ਹੀ ਆਏ ਤੇ ਡੀਜੀਪੀ ਇਹੀ ਸੀਗੇ ਹੁਣ ਵਾਲੇ ਹੀ, ਉਹਨਾਂ ਸਾਹਮਣੇ ਕਹਿਤਾ ਵੀ ਪਿੰਡਾਂ ਸਕੂਲਾਂ ਵਿੱਚ ਸਾਰੇ ਘਰ ਘਰ ਨਸ਼ਾ ਜਾ ਰਿਹਾ ਹੈਗਾ। ਹੁਣ ਪਹਿਲੇ ਗਵਰਨਰ ਦੇ ਪ੍ਰਚਾਰ ਦਾ ਕੀ ਬਣਿਆ ਤੁਹਾਨੂੰ ਯਾਦ ਹੋ?